ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਸੈਟਅਪ ਬਾਈ ਹੁਣਾਂ ਦਾ ਸੋਹਣਾ ਤਿਆਰ ਕੀਤਾ ਹੋਇਆ। ਉਧਰ ਬਾਈ ਹੁਣੀ ਹੀਫਰ ਤਿਆਰ ਕਰ ਰਹੇ ਆ। ਜਿੰਨੇ ਕ ਨਗ ਆ, ਸਾਰੇ ਨਗ ਚੰਗੇ ਦੁੱਧ ਵਾਲੀ ਆ। ਮਸ਼ੀਨ ਤੇ ਬਾਈ ਹੁਣੀ ਚਵਾਈ ਕਰਦੇ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਫੁੱਲ ਉੱਚੇ ਲੰਮੇ ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ ਟੌਪ ਦੀ ਵਹਿੜ ਵੇਖ ਰਹੇ ਆ, ਇਹ ਬਾਈ ਦੀ ਇਸ ਟਾਈਮ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਕੋਈ ਨਿੱਕੀ ਮਰੀ ਹੰਬੀ ਵਹਿੜ ਦੀ ਨਹੀਂ, ਫੁੱਲ ਉੱਚਾ ਲੰਮਾ ਵੱਡਾ ਕੱਦ ਆ ਤੇ ਫੁੱਲ ਹੀ ਵਜਨ ਆ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਬਲਵਿੰਦਰ ਸਿੰਘ ਜੀ, ਪਿੰਡ ਲੰਡੇ।
ਫੋਨ ਨੰਬਰ ਦੱਸ ਦਈਏ ਜੀ।
99 99 149 38132।
ਇੱਕ ਵਾਰੀ ਫੇਰ ਦੱਸ ਦਈਏ।
9914938132।
ਠੀਕ ਹੈ ਬਾਈ ਜੀ, ਇੱਕ ਨਗ ਵਿਕਾਊ ਹੈ ਜੀ?
ਹਾਂਜੀ, ਇੱਕ ਨਗ ਹੈ ਜੀ।
ਕਿੰਨਵਾਂ ਸੂਆ?
ਇਹ ਪਹਿਲੇ ਸੂਏ ਦੱਸਿਆ ਮਾਲਕ ਨੇ ਸਾਨੂੰ ਜੀ।
ਆਪਣੀ ਖਰੀਦੀ ਆ?
ਹਾਂਜੀ, ਖਰੀਦੀ ਹੋਈ ਹੈ।
ਪਹਿਲਾ ਸੂਆ, ਭਲੂਣ ਵੈੜ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ ਜੀ?
ਇਹ 11 ਤਰੀਕ ਨੂੰ ਦਿਨ ਦੱਸਿਆ ਉਹਨਾਂ ਨੇ। ਗਾਂਹ ਹੁਣ ਗਰਮੀ ਹੈ, 2 ਦਿਨ ਉੱਤੇ ਮੀਂਹ ਪੈ ਗਿਆ, ਇੱਕ ਅੱਧਾ ਦਿਨ ਵੱਧ ਵੀ ਲੈ ਜੂਗੀ, ਹੋ ਸਕਦਾ ਇੱਕ ਅੱਧਾ ਦਿਨ ਅੱਗਾ ਪਿੱਛਾ ਹੋ ਜੇ।
ਹਾਂ ਚਲੋ, ਇਹ ਤਾਂ ਗੱਲ ਹੈਗੀ।
ਹਾਂਜੀ, 11 ਤਰੀਕ ਨੂੰ।
ਕੀ ਆਸ ਉਮੀਦ ਦੁੱਧ ਦੀ ਕਿੰਨਾ ਕੁ ਪਿਆ ਜੂ?
ਬਾਈ ਯਾਰ, ਆਪਾਂ ਨੂੰ ਕਈ ਕਹਿੰਦੇ ਆ ਵੀ ਇੰਨੇ ਲੀਟਰ ਦੇਊ, ਇੰਨੇ ਦੇਊ, ਵੀ ਇਹ ਜ਼ਰਾ ਅਗਲਾ ਪਸ਼ੂ ਦਾ ਢਾਂਚਾ ਵੇਖ ਲੇ ਤੇ ਆਪਦੀ ਸੇਵਾ ਵੇਖ ਲੇ ਆ। ਮੈਂ ਤਾਂ ਇਹ ਕਹਿ ਕੇ ਦਿੰਦਾ, ਮੈਂ ਆਮ ਵੀਡੀਓ ਵੇਖਦੇ ਉਹ ਤਾਂ 40 ਲੀਟਰ ਤੇ ਹੀ ਲੈ ਜਾਂਦੇ ਕੰਮ। ਮੈਂ ਤਾਂ ਕੁਛ ਨਹੀਂ ਆਂਦਾ, ਨਹੀਂ ਸਹੀ ਗੱਲ। ਆਪ ਅਗਲਾ ਆ ਕੇ ਆਹ ਨਗ ਪਸੰਦ ਕਰ ਲੇ ਤੇ ਉਹ ਆਪਦਾ ਅੰਦਾਜ਼ਾ ਲਾ ਲੇ ਵੀ ਅਸੀਂ ਕੀ ਇਹਨੂੰ ਪਾਉਣਾ ਤੇ ਕਿੰਨਾ ਕੁ ਸਾਨੂੰ ਦੇਊਗੀ ਇਹ, ਠੀਕ ਹੈ।
ਹਾਂ ਨਹੀਂ, ਇਹ ਤਾਂ ਗੱਲ ਹੈ। ਸਹੀ ਹੈ ਜੀ। ਕੱਢੀਏ ਬਾਹਰ ਨੂੰ, ਤੋਰ ਕੇ ਥਣ ਹਵਾਨਾ ਵਿਖਾ ਦਈਏ। ਦੋਸਤੋ, ਬਹੁਤ ਵਧੀਆ ਗੱਲ ਕੀਤੀ ਬਾਈ ਜੀ ਉਹਨਾਂ ਨੇ। ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਵੈੜ ਆ ਤੇ ਆਮ ਲੋਕਾਂ ਦੀਆਂ ਵੀਡੀਓ ਵੇਹਨੇ ਆ, 40 ਲੀਟਰ ਤੋਂ ਘੱਟ ਦਾ ਬਾਈ ਕਹਿੰਦਾ ਕੋਈ ਥੱਲੇ ਉਤਰਦਾ ਹੀ ਨਹੀਂਗਾ। ਜਿਹਦਾ 40 ਲੀਟਰ ਦੇਊ, 40 ਲੀਟਰ ਦੇਊ, ਪਰ ਬਾਈ ਕਹਿੰਦਾ ਵੈੜ ਵੱਡੀ ਬਹੁਤ ਹੈ, ਤੁਸੀਂ ਆ ਕੇ ਢਾਂਚਾ ਵੇਖ ਲਿਓ ਵੈੜ ਦਾ। ਦੁੱਧ ਦੀਆਂ ਤਾਂ ਕਰਮ ਵਾਲੀਆਂ ਛੱਲਾਂ ਵਗਾ ਦੂ, ਪਰ ਅੱਗੇ ਬਾਈ ਕਹਿੰਦਾ ਤੁਸੀਂ ਵੇਖ ਲਓ ਕਿ ਤੁਹਾਡੀ ਸੇਵਾ ਸੰਭਾਲ ਕਿੱਦਾਂ ਦੀ ਆ। ਵੈੜ ਦਾ ਕੋਈ ਕੱਚ ਨਹੀਂ, ਕਿਸੇ ਪਾਸੋਂ ਭੋਰਾ ਨਹੀਂ ਖੁੰਝੀ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਹੈ, ਫੁੱਲ ਉੱਚਾ ਲੰਮਾ ਵੱਡਾ ਕੱਦ ਆ ਤੇ ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ। ਪਰ ਇਹ 911 ਟਰੈਕਟਰ ਖੜਾ, ਪੂਰਾ ਵੱਡਾ ਟਰੈਕਟਰ ਹੈ ਤੇ 911 ਟਰੈਕਟਰ ਜਿੱਡੀ ਹੈ। ਹਵਾਨੇ ਦੀ ਤਿਆਰੀ ਬਹੁਤ ਹੈ, ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਥਣਾਂ ਦੀ ਸਾਫ ਸੁਥਰੀ, ਚਾਰ ਹੀ ਥਣ ਹੈ, ਕੋਈ ਫੋਟ ਛਾਂਗ ਨਹੀਂ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਈ ਕਹਿੰਦਾ ਪਹਿਲੇ ਸੂਏ ਸੂੰਦੀ ਹੈ, ਆਪਣੀ ਬਾਈ ਕਹਿੰਦਾ ਖਰੀਦੀ ਹੈ ਆਪਣੀ।
ਪਹਿਲੀ ਵੀਡੀਓ ਇਸ ਘਰੇ ਆਪਾਂ ਪਹਿਲੀ ਵੀਡੀਓ ਬਣਾ ਰਹੇ ਆ। ਨਹੀਂ ਕਈ ਭੈਣ ਭਰਾ ਗੱਲ ਗੋਲ ਜੀ ਕਰ ਜਾਂਦੇ ਹੁੰਦੇ ਆ, ਜਿੱਥੇ ਪਹਿਲੀ ਵੀਡੀਓ ਬਣਾਉਣੇ ਆ, ਹੋ ਸਕਦਾ ਅਗਲਾ ਭਾਵੇਂ ਵਪਾਰ ਕਰਦਾ ਹੋਵੇ, ਪਰ ਅਗਲਾ ਕਹਿੰਦਾ ਯਾਰ ਘਰ ਦੀ ਆ, ਕਿਉਂਕਿ ਪਹਿਲੀ ਵੀਡੀਓ ਤੋਂ ਕਿਹੜਾ ਪਤਾ ਲੱਗਣਾ ਹੁੰਦਾ। ਪਰ ਬਾਈ ਉਹਨਾਂ ਨੇ ਇਮਾਨਦਾਰੀ ਨਾਲ ਦੱਸਿਆ ਕਿ ਪਹਿਲੀ ਵੀਡੀਓ ਆ ਤੁਹਾਡੀ ਤੇ ਆਪਣਾ ਵਪਾਰ ਦਾ ਕੰਮ ਆ, ਨਾ ਝੂਠ ਮਾਰਿਆ ਨਾ ਮਾਰਨਾ। ਥਣ ਬਹੁਤ ਸੋਹਣੇ ਆ, ਮੁੱਠੀ ਵਾਲੇ ਹੱਥੀ ਚਵਾਈ ਵਾਲੇ, ਭਾਵੇਂ ਅਗਲਾ ਹੱਥੀ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਮੂੰਹ ਮੱਥੇ ਦੀ ਸੋਹਣੀ ਆ, ਪੂਰੀ ਭਾਰੀ ਨਰੋਈ ਨਿੱਗਰ। ਪਹਿਲਾ ਸੂਆ ਟੌਪ ਦੀ ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਹੈ, ਕੋਈ ਆਮ ਨਿੱਕੀ ਮਰੀ ਹੰਭੀ ਜਿਹੀ ਨਹੀਂ, ਜਿਵੇਂ ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀ। ਪੂਰੇ ਚੰਗੇ ਦੁੱਧ ਵਾਲੀ ਵੱਛੀ, ਪਹਿਲਾ ਸੂਆ ਨਵਾਂ ਹਾਣ। ਜੇ ਕਿਸੇ ਭੈਣ ਭਰਾ ਨੇ ਨਵਾਂ ਫਾਰਮ ਦਾ ਕੰਮ ਸਟਾਰਟ ਕੀਤਾ ਹੋਵੇ ਜਾਂ ਚੰਗੇ ਦੁੱਧ ਵਾਲੀ ਵਹਿੜ ਲੈਣੀ ਹੋਵੇ ਡੇਅਰੀ ਦੁੱਧ ਪਾਉਣ ਨੂੰ, ਤੇ ਟੌਪ ਦੀ ਵੱਛੀ ਆ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ, ਬਿਨਾਂ ਸ਼ੱਕ ਕਿਸੇ ਚੰਗੇ ਸੀਵਨ ਦੀ ਹੋਣੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਵਹਿੜ ਦਾ ਢਾਂਚਾ, ਜੇ ਕੋਈ ਉੱਦਾਂ ਦੀ ਮਾੜੀ ਗਾਂ ਦੀ ਧੀ ਹੁੰਦੀ ਜਾਂ ਮਾੜੇ ਸੀਵਨ ਦੀ ਹੁੰਦੀ, ਫੇਰ ਤਾਂ ਐਡਾ ਕੱਦ ਤੁਹਾਨੂੰ ਵੀ ਪਤਾ ਮਾੜੇ ਸੀਵਨ ਦਾ ਜਾਨਵਰ ਤਾਂ ਕਿੱਥੇ ਕਰਦਾ। ਬਿਨਾਂ ਸ਼ੱਕ ਕਿਸੇ ਟੌਪ ਦੇ ਚੰਗੇ ਬੁੱਲ ਦੀ ਧੀ ਹੋਊ। ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਫੁੱਟਿੰਗ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬਾਕੀ ਸਾਈਡਾਂ 'ਚ ਹਜੇ ਵਲ ਢਿੱਲ ਬਾਕੀ ਆ। 11 ਨੂੰ ਦਿਨ ਪੂਰੇ ਹੁੰਦੇ, ਅੱਜ 8 ਤਰੀਕ ਹੋ ਗਈ ਆ, 2-3 ਦਿਨ ਦੀ ਕੱਚੀ ਮੰਨ ਲਓ। ਹਾਂ, ਵਲ ਢਿੱਲਾਂ ਹਜੇ ਬਹੁਤ ਪਈਆਂ, ਸਾਰੀ ਵਲ ਢਿੱਲ ਕਰਮ ਵਾਲੀ ਨੇ ਕੱਢ ਕੇ ਹਵਾਨਾ ਟਾਈਟ ਕਰਕੇ ਫਿਰ ਸੂਣਾ। 11 ਨੂੰ ਦਿਨ ਪੂਰੇ ਹੁੰਦੇ ਆ, ਬਾਕੀ ਉਹ ਅੱਗੇ ਵਾਹਿਗੁਰੂ ਨੂੰ ਪਤਾ, ਇੱਕ ਦਿਨ ਉੱਪਰ ਵੀ ਲੈ ਸਕਦੀ ਆ ਤੇ ਪਹਿਲਾਂ ਵੀ ਸੂ ਸਕਦੀ ਆ। ਤੇ ਐਡੀ ਵਹਿੜ ਨੂੰ 30-35 ਲੀਟਰ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਜੂ। ਪਰ ਅੱਗੇ ਹੁਣ ਬਾਈ ਨੇ ਸਾਫ਼ ਹੀ ਕਹਿਤਾ ਕਿ ਜਿਹਨੇ ਲੈਣੀ ਹੈ ਅਗਲਾ ਆਪਦੀ ਸਮਝ ਨਾਲ ਲੈ ਲੇ, ਕਿਉਂਕਿ ਪਹਿਲਾ ਸੂਆ ਆਪਣੀ ਖਰੀਦੀ ਹੈ। ਜੇ ਘਰੇ ਚੋਈ ਹੁੰਦੀ ਫੇਰ ਤਾਂ ਬਾਈ ਕਹਿੰਦਾ ਆਪਾਂ ਕਹਿ ਹੀ ਦੇਣਾ ਸੀ ਇੰਨਾ ਦੁੱਧ ਚੋਇਆ। ਮੁੱਲ ਪੁੱਛ ਦੇਣਾ ਬਾਈ ਜੀ, ਜਾਇਜ਼ ਜਿਹਾ ਮੁੱਲ ਜੀ।
1.15 ਹੀ ਦੇ ਦਾਂਗੇ।
1.15 ਦੀ ਥੋੜਾ ਘਣਾ ਮਾਨ ਹੋ ਜੂ।
ਮਾਨ ਬਾਪਾ ਜਾਇਜ਼ ਜੀ ਗੱਲ ਹੀ ਕੀਤੀ, ਕੋਈ ਨਹੀਂ।
ਸਹੀ ਹੈ ਜੀ। ਦੋਸਤੋ ਬਿਲਕੁਲ ਜਾਇਜ਼ ਜੀ ਡਿਮਾਂਡ ਹੈ, 1,15,000 ਵਿੱਚੋਂ ਕੋਈ ਥੋੜਾ ਘਣਾ ਮਾਨ ਹੋ ਜੂ। ਬਾਈ ਕਹਿੰਦਾ ਆਪਾਂ ਜਾਇਜ਼ ਹੀ ਡਿਮਾਂਡ ਕੀਤੀ ਹੈ। ਬਾਕੀ ਐਡੀ ਵਹਿੜ ਜੇ ਆਪਾਂ ਫਾਰਮ ਚੋਂ ਕਿਸੇ ਚੋਂ ਲੈਨੇ ਆ ਜਾ ਕੇ, ਫਾਰਮ ਵਾਲੇ ਤਾਂ 3-4 ਲੱਖ ਤੋਂ ਘੱਟ ਗੱਲ ਹੀ ਨਹੀਂ ਕਰਦਾ ਅਗਲਾ, ਪਰ ਬਾਈ ਨੇ ਬਿਲਕੁਲ ਜਾਇਜ਼ ਮੁੱਲ ਕੀਤਾ 1,15,000। ਮੌਕੇ ਤੇ ਥੋੜਾ ਘਣਾ ਬਾਈ ਮਾਨ ਕਰ ਦੂਗਾ। ਜਿਹੜੇ ਵੀ ਭੈਣ ਭਰਾ ਦੇ ਇਹ ਪਹਿਲਾ ਸੂਆ ਟੌਪ ਦੀ ਵੱਛੀ, ਫੁੱਲ ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਹੋਣਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪੌਣਾ ਡਰਮ ਕਰਮ ਵਾਲੀ ਨੇ ਦੁੱਧ ਦਾ ਖੁੱਲਾ ਬੜੇ ਆਰਾਮ ਨਾਲ ਚਵਾ ਦੇਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜੇ ਕਿਸੇ ਨੇ ਘਰੇ ਆਉਣਾ। ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਲੰਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ। ਦੂਰਲੇ ਭੈਣ ਭਰਾ ਤਾਂ ਰੋਡੇ ਲੰਡੇ ਇੱਕ ਹੀ ਸਮਝ ਜਾਂਦੇ ਆ, ਪਰ ਦੋ ਪਿੰਡ ਹੈ। ਲੰਡੇ ਪਿੰਡ ਚੋਂ ਵੀਡੀਓ ਬਣਾ ਰਹੇ ਆ, ਇੱਕ ਸਾਈਡ ਸਮਾਲਸਰ, ਇੱਕ ਸਾਈਡ ਡੇਮਰੂ, ਭਲੂਰ, ਰੋਡੇ, ਇਹ ਆਂਢ ਗੁਆਂਢ ਦੇ ਪਿੰਡ ਹੈ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ।